ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਪਸ਼ੂਆਂ ਦੇ ਨਾਲ ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ ਚੀਜ਼ਾਂ ਐ top ਬਰੀਡ ਦੀਆਂ। ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਨਾ ਵੀ ਹੁਣ ਇੱਕ ਦੋ ਦਿਨਾਂ ਬਾਅਦ ਹੀ ਵੀਡੀਓ ਕਰਿਆ ਕਰਾਂਗੇ। ਜਾਨਵਰ ਐਨ ਕੋਸ਼ਿਸ਼ ਰਹਿੰਦੀ ਆ ਵੀ top ਤੋਂ top ਹਰੇਕ ਘਰ ਘਰ ਪਹੁੰਚਾ ਦਾਂਗੇ, ਜਿਹੜੇ ਆਪਣੇ ਨਾਲ ਬੰਦੇ ਜੁੜੇ ਹੋਏ ਆ, ਹਨਾ। ਤੇ ਤੁਹਾਨੂੰ ਪਤਾ, ਪਹਿਲਾਂ ਬਲੌਗ ਵੀ ਦੇਖ ਕੇ ਹਟੇ ਹੋ ਵੀ ਕਿਹੜੇ ਏਰੀਏ ਦੀ ਖਰੀਦ ਆ, ਦੁਧਾਰੂ ਪਸ਼ੂ ਆ। ਤੇ ਕੱਲੀ ਕੱਲੀ ਮੈਂਹ ਦਾ ਰਿਕਾਰਡ ਦੇ ਨਾਲ ਸਾਰੀਆਂ ਕੱਟੀਆਂ ਨੇ ਅੱਜ। ਬਸ ਤੁਸੀਂ ਕੀ ਕਰਨਾ, ਵੀਡੀਓ ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਯਾਰ ਹੋਰ ਵੀ ਹੱਲਾਸ਼ੇਰੀ ਮਿਲਦੀ ਆ ਯਾਰ। ਬਹੁਤ ਭਰਾ ਪੋਜ਼ਿਟਿਵ ਕਮੈਂਟ ਕਰਦੇ ਆ, ਨੈਗੇਟਿਵ ਕਮੈਂਟ ਤਾਂ ਮੈਂ ਕੋਈ ਪੜ੍ਹਨ ਨੂੰ ਨਹੀਂ ਮਿਲਦਾ, ਹਨਾ, ਕਿਉਂਕਿ ਪਸ਼ੂ ਚੰਗੇ ਹੁੰਦੇ ਆ, ਰੇਟ ਸਹੀ ਕਰਦੇ ਆ ਆਪਾਂ, ਤਾਂ ਆਪ ਹੀ ਯਾਰ ਵੀਰ ਭਰਾ ਸਾਰੇ ਚੰਗਾ ਕਹਿਣਗੇ, ਹਨਾ। ਮਨ 'ਚ ਹਮੇਸ਼ਾ ਇਹੀ ਇੱਛਾ ਵੀ ਚੰਗਾ ਕੰਮ ਕਰੀਏ, ਚੰਗੀ ਵਾਹ ਵਾਹ ਲਈਏ, ਪਰ ਫੇਰ ਵੀ ਕਦੇ ਕਈ ਵਾਰੀ ਹੋ ਸਕਦਾ ਵੀ ਕਿਉਂ ਸਾਹਾਂ ਵਾਲੀਆਂ ਚੀਜ਼ਾਂ ਨੇ ਇੱਕ ਦੋ ਭਰਾ ਦੇ, ਪਰ ਕੋਸ਼ਿਸ਼ ਹਮੇਸ਼ਾ ਇਹੀ ਰਹੂਗੀ ਵੀ ਆਪਾਂ ਚੰਗੇ ਪਸ਼ੂ ਵੇਚੀਏ ਯਾਰ। ਜਿਹੜੇ ਅੱਜ ਆਪਣੇ ਲਵੇ ਬਰੀਡ ਆ 15 ਤੋਂ ਪਲੱਸ, ਤਾਂ ਬਸ ਮਨ 'ਚ ਕੱਢ ਕੇ ਲੈ ਲਿਓ ਵੀ 15 ਤੋਂ ਪਲੱਸ ਤਾਂ ਬਾਹਰ ਦੇ ਹੀ ਦੇਣਗੀਆਂ। ਦੇਖੋ ਆਹ ਤੋਹਫੇ ਆ, ਦੇਖੀ ਲੋਕੇਸ਼ਨ ਐਡਰੈਸ ਬੋਲ ਦਈਏ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ ਤੇ ਹਰਿਆਣਾ ਬਿਲਕੁਲ ਟੱਚ 'ਚ ਆ। ਲਹਿਰਾ ਗਾਗਾ ਆਪਣਾ ਹਲਕਾ ਤੇ ਲਾਸਟ ਜੇ ਪਿੰਡ ਆ ਜਾਂਦੇ ਆ ਇੱਥੇ, ਹਨਾ, ਨੇੜੇ ਤੇੜੇ ਦੇ। ਤੇ ਜਿਹੜੀ ਗੱਲ ਕਰ ਲਈਏ ਵੀ ਆਪਾਂ ਜਿਹੜੇ ਅੱਜ ਆਪਾਂ ਪਸ਼ੂ ਦਿਖਾਵਾਂਗੇ ਸਾਰੇ ਦੁਧਾਰੂ, ਰੇਟ ਕੱਲੀ ਕੱਲੀ ਦਾ ਵੀਡੀਓ ਦੇ ਵਿੱਚ ਕਰਾਂਗੇ। ਆਹ ਦੇਖਿਓ ਤੁਸੀਂ, ਬਸ ਸਵਾਦ ਲਿਓ ਯਾਰ ਵੀਡੀਓ ਦਾ, ਕੱਟੇ ਤੋਂ ਲੈ ਕੇ ਇੱਕ ਬੱਚਾ ਵੀ ਦਿਖਾਊਂਗਾ ਯਾਰ, ਛੋਟਾ ਜਿਹਾ ਖੀਰਾ ਹਲੇ ਮੈਨੂੰ ਲੱਗਦਾ, ਤੇ ਬੱਚਾ ਚੰਗਾ ਲੱਗਿਆ ਉਧਰ ਆਪਾਂ ਤੁਰਦੇ ਫਿਰਦਿਆਂ ਨੂੰ, ਮੈਂ ਲੈ ਲਿਆ ਵੀ ਚੱਲ ਕੋਈ ਵੀਰ ਭਰਾ ਜਿਹੜਾ ਕੋਈ ਸ਼ੌਂਕੀਆ ਲੈ ਜੂਗਾ, ਹਨਾ। ਤੇ ਇੱਕ ਕੱਟਾ ਵੀ ਦਿਖਾਵਾਂਗੇ। ਤੇ ਆਹ ਦੇਖੋ ਝੋਟੀਆਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵੀ ਦੋ ਝੋਟੀਆਂ ਦੀ ਸਵੇਰੇ ਚਵਾਈ ਰੋਕੀ ਹੋਈ ਆ, ਨਹੀਂ ਬਾਕੀ ਸਾਰੀਆਂ ਝੋਟੀਆਂ ਸਵੇਰੇ ਸਾਫ਼ ਕਰਕੇ ਵੀਡੀਓ ਬਣਾ ਰਹੇ। ਇਹ ਵੀ ਆਪਾਂ ਇੱਕ ਟ੍ਰੈਂਡ ਚਲਾਵਾਂਗੇ ਵੀ ਅਕਸਰ ਮੈਂ ਦੇਖਦਾ, ਮੈਂ ਆਪ ਵੀ ਵੀਡੀਓ ਬਣਾਉਣਾ ਵੀ ਬਾਜ਼ਾਰ ਰੋਕ ਕੇ ਵੀਡੀਓ ਬਣਾਈ ਜਾਂਦੀ ਆ, ਹਨਾ। ਤੇ ਅੱਜ ਆਪਾਂ ਖਾਲੀ ਬਾਜ਼ਾਰ ਵੀਡੀਓ ਬਣਾ ਦਾਂਗੇ। ਸਵੇਰ ਦੀ ਚਵਾਈ, ਉਹ ਵੀ ਦੋ ਝੋਟੀਆਂ, ਉਹ ਵੀ ਭਰੀਆਂ ਭਰਾਈਆਂ, ਥੋੜੀਆਂ ਲੇਟ ਆਈਆਂ ਤਾਂ ਕਰਕੇ ਨਹੀਂ ਚੋਈਆਂ ਨਹੀਂ। ਬਾਕੀ ਆ ਦੇਖੋ ਸਵੇਰੇ ਸਾਰੀਆਂ ਚੋਈਆਂ ਹੋਈਆਂ ਵੀਡੀਓ। ਆ ਦੇਖੋ, ਜੇ ਇਹ ਕਿਤੇ ਭਰ ਕੇ ਉਹੀ ਗੱਲ ਆ, ਡੱਕ ਕੇ ਵੀਡੀਓ ਬਣਾ ਦੇ ਫਿਰ ਫੇਰ ਨਹੀਂ ਪੱਟ ਨਾਲ ਪੱਟ ਲਾਉਂਦੀ। ਤੇ ਜਿਵੇਂ ਆਹ ਝੋਟੀ ਆ, ਦੇਖੀ, ਆਹ ਝੋਟੀ ਆਪਣੀ ਸੇਲ ਹੋ ਗਈ। ਤੇ ਜੇ ਗੱਲ ਕਰ ਲਾਂ, ਦੱਸਣ ਨੂੰ ਬਥੇਰਾ ਜੀ ਕਰਦਾ ਵੀ ਕਿੰਨੇ ਰੁਪਈਆਂ ਦੀ ਸੇਲ ਕੀਤੀ ਆ, ਹਨਾ। ਤੁਸੀਂ ਵੀ ਹੈਰਾਨ ਰਹਿ ਜਾਓਗੇ ਯਾਰ, ਚੈਂਪੀਅਨ ਝੋਟੀ ਆ, ਪਰ ਜਿਹੜੇ ਮਾਲਕ ਨੇ ਖਰੀਦੀ ਆ ਉਹ ਕਹਿੰਦਾ ਵੀ ਯਾਰ ਪਰਦਾ ਰੱਖੀਂ ਨਾ, ਵੀ ਸਾਡੇ ਦਾ ਰੇਟ ਨਾ ਸ਼ੋਅ ਕਰਦੀਂ, ਹਨਾ। ਤੇ ਪਟਿਆਲੇ ਦੇ ਲਾਗੇ ਪਿੰਡ ਆ ਰੌਂਗਲ, ਉੱਥੇ ਜਾਊਗੀ, ਪਾਸੋਂ ਚੌਂਕੀ ਕੋਲੇ ਉੱਥੇ ਜਾਊਗੀ ਇਹ ਝੋਟੀ। ਅੱਗੇ ਤੋਂ ਦਿਖਾ ਦੇ, ਦੇਖੀ ਕੱਟੀ ਮਗਰ ਆ, ਕੱਲ ਦੀ ਸੂਈ ਹੋਈ ਆ।
ਬਸ ਯਾਰ ਕਹਿਣੀ ਛੱਡ ਦੋ ਹਨਾ।
ਰੱਸਾ ਟੰਗ ਦੇ ਨਾ ਤੁਰ ਨੂੰ।
ਆ ਝੋਟੀ ਆ, ਇਹ ਵੀ ਆਪਣੀ ਦੂਜਾ ਸੂਆ। ਤੇ ਇਧਰੋਂ ਸ਼ੁਰੂ ਕਰਾਂਗੇ, ਆ ਜਾ ਆ ਜਾ, ਇਧਰੋਂ ਸ਼ੁਰੂ ਕਰਾਂਗੇ। ਇੱਕ ਆਹ ਦੋ ਦੰਦ ਕੱਟੀ ਵੀ ਦਿਖਾਵਾਂਗੇ। ਹੁਣ ਮਿੱਤਰੋ ਗੱਲ ਕਰ ਲਈਏ ਆਪਣੀ ਆ ਝੋਟੀ ਦੀ, ਦੂਸਰਾ ਸੂਆ ਸੂਗੀ ਤੇ ਦੂਸਰੇ ਸੂਏ ਦੇ ਉਹੀ ਗੱਲ ਫੇਰ ਆ ਜਾਂਦੀ, ਅਗਲਾ ਕਹਿ ਦਿੰਦਾ ਵੀ ਫੁੱਟ ਫੁੱਟ ਤੇ ਥਣ ਆ ਹਨਾ, ਪਰ ਫੁੱਟ ਫੁੱਟ ਤੇ ਥਣ ਕਿਸੇ ਬਿਰਲੀ ਦੇ ਹੁੰਦੇ ਆ। ਓਏ ਮੇਰੇ ਵਰਗਾ ਵੀਡੀਓ ਬਣਾਉਣ ਵੇਲੇ ਹਰੇਕ ਨੂੰ ਕਹਿ ਦਿੰਦਾ ਵੀ ਯਾਰ ਫੁੱਟ ਫੁੱਟ ਤੇ ਥਣ ਲੱਗੇ ਹੋਏ ਆ ਹਨਾ, ਤੇ ਫੁੱਟ ਫੁੱਟ ਤੇ ਥਣ ਕਿਸੇ ਬਿਰਲੀ ਨੂੰ ਇਹ ਲੱਗਦੇ ਆ। ਇਹਦੇ ਯਾਰ ਦੀ ਗੱਲ ਕਰ ਲਈ, ਇਹਦੀ ਅਗਾੜੀ ਪਿਛਾੜੀ ਤੇ ਨਾ, ਇਧਰੋਂ ਪਿੱਛੋਂ ਜੇ ਹੋ ਕੇ ਦਿਖਾ ਓਏ, ਦੇਖੀ ਇੱਥੋਂ ਦਿਖਾਈ, ਦੇਖੀ ਹੁਣ ਆ ਦੇਖੀ, ਇਹਦੀ ਅੱਗੇ ਤੋਂ ਅਗਾੜੀ ਪਿਛਾੜੀ ਤੋਂ ਨਾ ਐਨ ਗਿੱਠ ਪੈਂਦੀ ਆ ਉਹ ਵਿਚਾਲੇ। ਜੇ ਠੰਡੀ ਸੀਲ ਦੀ ਗੱਲ ਕਰ ਲਈਏ, ਜਿਵੇਂ ਮਰਜ਼ੀ ਰੱਸਾ ਟੰਗ ਦੇ ਯਾਰ ਮਈਆਂ ਨੂੰ, ਐ ਥੋੜੀ ਆ ਵੀ ਕਿਸੇ ਨਾਲ ਇੱਕ ਦੂਜੀ ਨਾਲ ਯਾਰ ਸਿਰ ਫਸਾ ਦੇਣਗੀਆਂ ਇਹ। ਬਾਹਲੇ ਤਕੜੇ ਬ੍ਰਾਂਡ ਆ ਓਏ, ਦੇਖੀ ਥਣ ਲੱਗੇ ਹੋਏ ਆ, ਕਾਹਨੂੰ ਗੱਲਾਂ ਛੇੜਦਾ ਹਨਾ। ਕਿਸੇ ਮਰਜ਼ੀ ਦਾ ਉਹੀ ਗੱਲ ਫੇਰ ਆ ਜਾਂਦੀ ਆ ਵੀ ਉਹ ਮਈਆਂ ਖਰੀਦੀਆਂ ਨੇ, ਰੱਸਾ ਨਾ ਪਾਇਓ, ਖੁੱਲੀਆਂ ਛੱਡ ਦਿਓ ਯਾਰ ਜਿਹੇ ਹਨਾ। ਆਹ ਦੇਖ ਲਓ, ਅੱਜ ਝੋਟੀ ਗੱਭਣ ਆ, ਝੋਟੀ ਓਪਰਾ ਕਰਕੇ ਸੂ ਵੀ ਸਕਦੀ ਆ, ਆਪਾਂ ਤੁਹਾਨੂੰ ਸਵਾ ਕੇ ਵੀ ਦੇ ਦਾਂਗੇ ਯਾਰ। ਝੋਟੀ ਦੇਖੀ, ਆ ਦੇਖੀ, ਆ ਫੋਸ ਖਿੱਚਦੇ ਬਾਈ, ਕਾਗਜ਼ੀ ਨਿੰਬੂ ਆ ਵਾ ਜਿਵੇਂ ਚਮੜੀ ਨਾ, ਜਿਹੇ ਮੂੰਹ ਦੇਖ ਲੈ ਤੁਸੀਂ ਆਪ ਦੇਖੋਗੇ। ਆ ਦੇਖੋ, ਆ ਜਮੀ ਐਨ ਪਤਲੀ ਕੰਜ ਵਰਗੀ। ਆ ਦੇਖੋ, ਜੇ ਇਹਦੀ ਆਹ ਚੀਜ਼ ਹੈ ਨਾ, ਆਹ ਚੀਜ਼ ਨਹੀਂ ਮਿਲਦੀ ਯਾਰ ਸਾਫ ਸੁਥਰੀ ਹੈ ਨਾ। ਤੇ ਅੱਗੇ ਤੋਂ ਲੈ ਕੇ ਪਿੱਛੇ ਤੋਂ ਲੈ ਕੇ ਅਗਲੇ ਥਣ ਤੋਂ ਲੈ ਕੇ ਪਿਛਲੇ ਥਣਾਂ ਤੱਕ ਰਿਕਾਰਡ ਹੈ ਯਾਰ। ਦੋ ਆਪਣਾ ਦੂਜਾ ਸੂਆ, ਛੇ ਦੰਦ ਆ, ਝੋਟੀ ਦੇ ਦਾਂਗੇ ਆਪਾਂ ਸਵਾ ਕੇ, ਕੱਟਾ ਲਿਆਵੇ ਚਾਹੇ ਕੱਟੀ ਦੇਵੇ। 1,55,000 ਦੀ ਇਹ ਝੋਟੀ ਆਪਾਂ ਦੇ ਦਾਂਗੇ। ਐਨ ਝੋਟੀ ਉਹੀ ਗੱਲ ਆ, ਜਿਵੇਂ ਕਹਿੰਦੇ ਨਹੀਂ ਵੀ ਵੇਚਣ ਵਾਲੇ ਖਰੀਦ ਕੇ ਆਪਣੇ ਤੋਂ ਵੇਚ ਵੀ ਲੈਣਗੇ, ਇੰਨੇ ਕੁ ਭਾਅ ਜਾਇਜ਼ ਕਰੂੰਗਾ। 1,55,000 ਦਾ ਆਹ ਕਾਗਜ਼ੀ ਨਿੰਬੂ ਆਪਾਂ ਦੇ ਦਾਂਗੇ। ਇੱਕ ਚੀਜ਼ ਹੋਰ ਵੀ ਦਾਅਵਾ ਵੀ ਕੋਈ ਵੀ ਮਹਿੰ ਟੈਗ ਸਮੇਤ ਸਰਚ ਮਾਰ ਲਿਓ ਵੀ ਹਰਿਆਣੇ ਤੋਂ ਜਾਂ ਇੱਧਰ ਦੀ ਉਰਾਂ ਤੋਂ ਵੀ, ਹਰਿਆਣੇ ਤੋਂ ਵੀ 40-50 ਕਿਲੋਮੀਟਰ ਵਿੱਚ ਵੜ ਕੇ ਹਿਸਾਰ ਦੇ ਲਾਗੇ ਦੀਆਂ ਮਈਆਂ ਨੇ। ਹੁਣ ਆਹ ਦੋ ਦੰਦ ਯਾਰ ਕੱਟੀ ਦਾ ਦੇਖਿਓ ਯਾਰ, ਲੇਖਾ ਯਾਰ ਕੋਈ ਯਾਰ, ਜਦੋਂ ਇਹਦਾ ਥੋੜਾ ਥੋੜਾ ਕਿਤੇ ਸਿੰਗ ਬਣ ਗਿਆ ਨਾ, ਗੱਲਾਂ ਫਿਰ ਉਹੀ ਗੱਲ ਆ ਵੱਖਰੀਆਂ ਹੋਣਗੀਆਂ। ਥੋੜਾ ਥੋੜਾ ਸਿੰਗ ਬਣ ਗਿਆ। ਹਜੇ ਨਾ ਝੋਟੀ ਨੂੰ ਤੋਰੀਂ ਬਾਬਲੇ। ਝੋਟੀ ਦੀ ਨਾ 6 ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ। ਹਜੇ ਝੋਟੀ ਇਹ ਐ ਨੂੰ ਘੁਮਾ ਦੇ ਬਾਈ, ਇਹ ਝੋਟੀ ਹਜੇ 10 ਦਿਨ ਨਹੀਂ ਸੂੰਦੀ। ਆਹ ਦੇਖ ਲਓ, ਜੈਡ ਬਲੈਕ ਆ ਬਿਲਕੁਲ, ਇੱਕ ਵੀ ਵਾਲ ਕੋਈ ਚਿੱਟਾ ਦੇਖੋ, ਇੱਕ ਦੋ ਹੀ ਹੋ ਸਕਦੇ, ਉਹ ਵੀ ਥੱਲੇ ਥੱਲੇ। ਤੇ ਇਹਦਾ ਪਿਛਲਾ ਹਿੱਸਾ ਆਹ ਦੇਖੋ, ਤੇ ਇਹਦੀ ਪੋਲ ਦੇਖੀ, ਜਿਵੇਂ ਯਾਰ ਮੈਂ ਗਾਵਾਂ ਦੀ ਵੀਡੀਓ ਦੇਖਦਾ ਹੁੰਨਾ, ਉਹ ਐਂ ਕਹਿੰਦੇ ਹੁੰਦੇ ਆ, ਦੇਖੀ ਆਹ ਦੇਖੀ ਕਿੰਨੀ ਪੋਲੀ ਆ।
ਬਟਨ ਵਾਲੀ।
ਹੁਣ ਆਹ ਬਟਨ ਵਾਲੀ ਝੋਟੀ ਜਿੱਦੇ ਆਹ ਲੇਵਾ ਭਰ ਕੇ ਨਾ ਸੂਗੀ, ਤਾਂ ਫਿਰ ਉਹਦੇ ਉਹੀ ਗੱਲ ਆ, ਗੱਲਾਂ ਵੱਖਰੀਆਂ ਹੋਣਗੀਆਂ। ਅੰਦਰ ਬੰਨ੍ਹ ਦੇ ਬਾਈ। ਸੀਲ ਠੰਡੀ ਸਾਊ, ਪਿੱਠ ਪੁੜੇ ਦੀ ਚੱਕਵੀਂ ਯਾਰ, ਉਹੀ ਗੱਲ ਆ, ਬੋਲਣ ਨੂੰ ਯਾਰ ਆਟੋਮੈਟਿਕ ਜੀ ਕਰਦਾ ਯਾਰ ਤਾਰੀਫ ਚ ਹਨਾ। ਤੇ ਬੋਲਿਆ ਵੀ ਯਾਰ ਆਪਾਂ ਵੀ ਜਾਂਦੇ, ਉਹੀ ਗੱਲ ਫੇਰ ਆ ਜਾਂਦੀ ਆ, ਪਸ਼ੂਆਂ ਤੇ ਬੋਲਿਆ ਜਾਂਦਾ ਹੁੰਦਾ। ਜੇ ਸਿਫਤ ਦੱਸੀ ਜਾਊਗੀ ਨਾ, ਤਾਂ ਉਹੀ ਗੱਲ ਆ, ਕਿਸੇ ਚੰਗੇ ਪਸ਼ੂ ਦੀ ਸਿਫਤ 'ਚ ਬੋਲੇ ਜਾਂਦੇ ਹੁੰਦੇ ਆ ਦੋ ਬੋਲ ਹਨਾ। ਆ ਦੇਖ, ਅੱਗੇ ਤੋਂ ਵੀ ਦਿਖਾ ਦੇ ਓਏ। ਪਹਿਲਾਂ ਨਾ ਜਿੱਦੇ ਕਿਤੇ ਸੂਗੀ, ਬੱਚਾ ਧਰੂਗੀ ਨਾ ਕਰਮ ਵਾਲੀ, ਤਾਂ ਉਹਦੇ ਬੋਲੇ ਦੀ, ਉਹਦੇ ਦੀ ਵੀਡੀਓ ਦੇਖਿਓ ਤੁਸੀਂ ਵੀ ਕੀ ਚੀਜ਼ ਕਰੂਗੀ। ਦੇਖੀ ਇਹ ਅੱਗੇ ਪਿੱਛੇ ਤੋਂ। ਤੇ ਅੱਜ ਗੱਲ ਕਰ ਲਈਏ, ਦੋ ਦੰਦ ਆ, ਸੂ ਕੇ ਗੱਲਾਂ ਅੱਡ ਹੋਣਗੀਆਂ, ਜਿਵੇਂ ਆਪਣੇ ਲਵੇ ਆ ਗਈ। ਅੱਜ ਆਪਾਂ ਇਹ ਝੋਟੀ 1,55,000 ਦੀ ਇਹ ਵੀ ਦੇ ਦਾਂਗੇ। ਕੋਈ ਵੀਰ ਭਰਾ ਇਹਨੂੰ ਵੀ ਚਾਹੁੰਦਾ ਹੋਇਆ ਖਰੀਦਣਾ, ਇਹ ਦੋਨਾਂ ਦਾ ਰੇਟ ਇੱਕੋ ਆ। ਤੇ ਆਹ ਤੀਜਾ ਨੰਬਰ ਆ, ਇਹ ਵੀ ਕੱਟੀ ਮਗਰ ਆ, ਵੱਡੀ ਬਹੁਤ ਆ। ਜੇ ਗੱਲ ਕਰ ਲਈ ਆ, ਦੇਖਿਓ, ਇਹਦੀ ਵੀ ਸਵੇਰ ਦੀ ਚਵਾਈ ਹੋਈ ਹੋਈ ਆ। ਜੇ ਕੋਈ ਇਹ ਆਪਣੇ ਚ ਆ ਕੇ ਦੋ ਡੰਗ ਚਵਾਈ ਕਰ ਲੇ, ਤੇ ਆਹ ਹਿੱਸਾ ਨਹੀਂ ਮਿਲਦਾ ਯਾਰ, ਹਨਾ। ਕਿਸੇ ਮਰਜ਼ੀ ਮੰਡੀ ਵਾੜ ਲਾ, ਪਹਿਲਾ ਨੰਬਰ ਚੱਕੂਗੀ। ਆ ਦੇਖੋ, ਮੈਂ ਕੱਦ ਦਾ ਅੰਦਾਜ਼ਾ ਲਾ ਲਓ ਵੀ ਕਿੱਥੇ ਕੱਦ ਨੇ ਯਾਰ। ਲੱਖ ਲੱਖ ਮਈਆਂ ਆਉਂਦੀਆਂ ਹੁੰਦੀਆਂ ਯਾਰ ਕਈ ਵਾਰੀ ਹਨਾ, ਵੀਡੀਓ ਤੁਸੀਂ ਦੇਖਦੇ ਹੋ, ਲੱਖ ਲੱਖ ਮਈਆਂ ਆਉਂਦੀਆਂ, ਉਹੀ ਮਈਆਂ ਨੂੰ ਅਗਲਾ ਕਹੀ ਜਾਂਦਾ ਯਾਰ ਵਾਹ ਕਿਆ ਚੀਜ਼ ਆ, ਕਿਆ ਚੀਜ਼ ਆ। ਆਹ ਦੇਖ ਲਓ, ਐਨ ਸਿਰੇ ਵਾਲੀ ਗੱਲਬਾਤ ਤੇ ਠੰਡੀਆਂ ਸੀਲ ਸਾਊ। ਇਹ ਝੋਟੀ ਵੀ 1.55 ਦੀ ਦੇ ਦਾਂਗੇ ਯਾਰ। ਦੁੱਧ ਕੱਢੂਗੀ ਝੋਟੀ 15 ਕਿਲੋ ਤੇ ਅੱਜ 1.55 55 ਹੋ ਗਈ। ਆਹ ਦੇਖ ਲਓ, ਕੱਟੀ ਮਗਰ, ਤੋਰ ਬਬਲੇ ਨੂੰ। ਥਣਾਂ ਦਾ ਡਿਜ਼ਾਈਨ ਆ।
ਇਧਰੋਂ ਹੀ ਕੱਟੀ ਦਿਖਾ ਦੇ।
ਐਨ ਸਿਰੇ ਵਾਲੇ ਸੱਪਾ ਦੇਖ, ਨਾੜੂ ਦਿਖਾ ਦੇ। ਇਹ ਗੱਲ ਨਹੀਂ ਹੈਗੀ ਵੀ ਕਿਸੇ ਵੀ ਕੋਈ ਵੀ ਝੋਟੀ 2 ਮਹੀਨਿਆਂ ਦੀ ਸੂਈ ਹੋਈ ਨਹੀਂ ਹੋਊਗੀ, ਉਹਦਾ ਕਹਾਣਾ ਹੈ 5-6 ਦਿਨਾਂ ਦੀਆਂ ਸੂਈਆਂ ਹੋਈਆਂ ਹੁੰਦੀਆਂ ਜਿਆਦੇ। ਉਹੀ ਗੱਲ ਆ, ਐਨ ਗਲਾਂ 'ਚ ਰੱਸੇ ਪਾਏ ਹੋਏ ਆ, ਕੋਈ ਮਜਾਲ ਆ ਯਾਰ ਕੋਈ ਸਿੰਗ ਖੜਕਾ ਦੂ, ਹੈਨਾ। ਆਹ ਦੇਖ, ਨਹੀਂ ਮਿਲਦੀ ਯਾਰ, 1 ਲੱਖ 70-80 ਦਾ ਮਾਲ ਆ। ਬਾਹਲੇ ਤਾਂ ਬੰਦੇ ਉਹੀ ਗੱਲ ਆ, ਵੇਚ ਵੇਚ ਦਾ ਵੱਟਾ। ਇਹੀ ਮੈਂਹ ਦਾ 2-2 ਲੱਖ, 2.5-2.5 ਵੀ ਲੱਖ ਤੁਸੀਂ ਆਮ ਵੀਡੀਓ ਦੇਖਦੇ ਹੋ, ਪਰ ਆਪਾਂ ਯਾਰ 1,55,000 ਦੀ ਦੇ ਦਾਂਗੇ। ਲੈ ਚੱਲ ਓਏ ਅੰਦਰ, ਲੈ ਚੱਲ। ਕੱਟੀ ਮਗਰ ਆ, ਪਿਓਰ ਦੂਜਾ ਸੂਆ, ਜੱਸਲ ਝੋਟੀ ਆ। ਜਦੋਂ ਤੁਸੀਂ ਆ ਕੇ ਦੇਖੋਗੇ ਨਾ, ਤਾਂ ਤੁਸੀਂ ਐ ਆਪ ਹੈਰਾਨ ਹੋਵੋਗੇ ਵੀ ਵਾਕਈ ਯਾਰ ਰੇਟ ਥੋੜੇ ਜਿਹੇ ਮੰਗੇ ਆ ਹਨਾ, ਬਾਜ਼ਾਰ ਨਹੀਂ ਛੱਡੀਆਂ ਹੋਈਆਂ। ਆਹ ਝੋਟੀ ਮਿੱਤਰੋ ਚੈਂਪੀਅਨ ਦੀ, ਦਿਖਾਉਣ ਦਾ ਮੇਰਾ ਜੀ ਬਾਰ-ਬਾਰ ਕਰਦਾ ਤੁਹਾਨੂੰ ਤੋਰ ਫੋਰ ਕੇ, ਪਰ ਯਾਰ ਝੋਟੀ ਇਹ ਆਪਣੀ ਚੱਲ ਭਾਗ ਵਾਲੇ, ਉਹੀ ਗੱਲ ਆ, ਅਗਲੇ ਨੂੰ ਭਾਗ ਲਾਵੇ ਹਨਾ।
ਕੱਟੀ ਇਹਦੇ
ਕੱਟੀ, ਕੱਟੀ ਕਿਹੜੀ ਕੱਟੀ? ਆ ਦੇਖ ਕੱਟੀ, ਉਹ ਕੱਟੀਆਂ ਚੋਂ ਨਹੀਂ ਹੈਗੀ ਇਹ ਕੱਟੀ ਵੀ ਕੱਲੀ ਇਹਦੀ ਪੂੰਛ ਏ ਕਾਲੀ ਆ ਵੀ ਤਾਂ ਪਿਓਰ ਮੋਹਰਾ ਹੋ ਗਈ। ਇਹ ਤਾਂ ਬਸ ਬ੍ਰਾਂਡ ਆ, ਬ੍ਰਾਂਡ। ਕੱਟੀ ਆਪਾਂ ਅਗਲੇ ਨੇ ਮੈਂ ਕਹਿਤਾ ਵੀ ਚੱਲ ਜੇ 30-40 ਹਜ਼ਾਰ ਦੀ ਮੋੜ ਵੀ ਲਵਾਂਗੇ, ਕੋਈ ਚੱਕਰ ਨਹੀਂ।
ਸਟੰਗੀ
ਆ ਦੇਖੀ, ਛੱਡ ਦੇ ਕਿਵੇਂ ਮਰਜੀ। ਆ ਦੇਖੋ, ਛੱਡ ਦੇ। ਆ ਦੇਖ, ਮਿਲਦੀਆਂ ਯਾਰ, ਦੇਖੀ ਯਾਰ, ਲੈ ਯਾਰ ਉਹੀ ਗੱਲ ਫਿਰ ਹਨਾ, ਤੁਸੀਂ ਆਪਣੇ ਘਰੇ ਮਈਆਂ ਖੜੀਆਂ ਹੋਣੀਆਂ ਵੀ ਐ ਹੱਥ ਪਾ ਕੇ ਦੇਖ ਲਿਓ ਵੀ ਜੇ ਤਾਂ ਮੋਢਾ ਹੋਈ ਝੂਟਾ ਨਾ ਮਾਰਿਆ ਤਾਂ ਕਿਹੋ ਨਹੀਂ ਕਿਹੋ ਨਾ ਹਨਾ।
ਵੱਡੀ ਆ ਤੇਰੇ ਨਾਲ ਹੁਣ।
ਇਹ ਜੇ ਬ੍ਰਾਂਡ ਯਾਰ ਨਹੀਂ ਮਿਲਦੇ ਹਨਾ।
ਨਾ ਇਹਦੇ ਛਾਤੀ ਵੀਰੇ ਹਨਾ,
ਦੇਖੀ ਯਾਰ, ਕਈਆਂ ਦੇ ਉਹੀ ਗੱਲ ਹੈ ਫਿਰ। ਆ ਝੋਟੀ ਦਾ ਫਿਰ ਕਿੰਨੇ ਮਰਜ਼ੀ ਰੁਪਈਏ ਲੈ ਲੈਂਦੇ ਇਹਦੇ ਦਾ ਯਾਰ, ਪਰ ਜਦੋਂ ਕੋਈ ਬੰਦਾ ਦੂਰੋਂ ਆਉਂਦਾ ਨਾ ਚੱਲ ਕੇ, ਨਹੀਂ ਮੋੜਿਆ ਜਾਂਦਾ ਯਾਰ। ਕੱਲ ਦੀ ਸੂਈ ਆ, ਬੋਲਾ ਖਾਲੀ ਆ, ਉਹ ਨਹੀਂ ਕੰਮ ਵੀ 2-3 ਦਿਨ ਮਚਾਈ ਜਾਵਾਂਗੇ ਬੋਲੇ 'ਚ ਰੱਖ ਕੇ ਹਨਾ। ਬੰਨ ਓਏ ਅੰਦਰ, ਉਹ ਕੰਮ ਨਹੀਂ ਹੈਗਾ ਵੀ ਬੋਲੇ 'ਚ ਰੱਖ ਕੇ ਚਵਾਈ ਮਚਾਈ ਜਾਵਾਂਗੇ ਹਨਾ। ਕਿਉਂ ਜਿੰਨੀ ਛੇਤੀ ਯਾਰ ਖਾਲੀ ਕਰਾਂਗੇ ਮੈਂ ਇਹਨੂੰ, ਉਨੀ ਛੇਤੀ ਦੁੱਧ ਤੇ ਆਊਗੀ। ਆ ਦੇਖ, ਬ੍ਰਾਂਡ ਆ, ਬ੍ਰਾਂਡ ਆ। ਦੇਖ, ਹੁਣ ਆਹ ਨੰਬਰ ਤੇ ਆ ਜਾ। ਇਹਦੇ ਪਿੱਛੇ ਵੀ ਕੱਟੀ ਆ, ਸਵੇਰੇ ਖਾਲੀ ਕਰੀ ਹੋਈ ਆ। ਕੋਈ ਭਰਾ ਆ ਕੇ ਜੇ 2-3 ਡੰਗ ਆ ਕੇ ਚੋਲੇ, 10 ਕਿਲੋ ਤੋਂ ਸਟਾਰਟਿੰਗ ਆ। ਪਰਸੋਂ ਸ਼ਾਮ ਦੀ ਸੂਈ ਹੋਈ ਆ, ਸਵੇਰੇ ਖਾਲੀ ਕਰਤੀ ਆ। ਦੇਖ, ਮਿਲ ਜੂ ਇਹ ਥਣ, ਭੁੱਲ ਜਾਓ ਤੁਸੀਂ। ਜੇ ਆ ਮਈਆਂ ਦੇਖ ਕੇ ਨਾ ਯਾਰ, ਜੇ ਕਿਤੇ ਤੇ ਮੈਂ ਫਿੱਟ ਨਹੀਂ ਆਉਂਦੀ, ਮੇਰੇ ਇੰਨਾ ਦਾਵਾ ਜਿਹਨੇ ਆ ਮਈਆਂ ਦੇਖ ਕੇ ਨਾ ਛੇਤੀ ਛੇਤੀ ਮੈਂ ਫਿੱਟ ਨਹੀਂ ਆਉਂਦੀ। ਆ ਦੇਖਿਓ, ਬ੍ਰਾਂਡ ਆ, ਖਾਲੀ ਦੀ ਵੀਡੀਓ ਨੇ ਇਹ, ਜੇ ਕਿਤੇ ਭਰ ਕੇ ਬਣਾ ਦਈਏ ਵੀਡੀਓ ਫਿਰ ਤਾਂ ਫਿਰ ਉਹੀ ਗੱਲ ਆ। ਕਿਉਂ ਆਪਾਂ ਇਹਦੇ ਬੱਚਾ ਲਾ ਕੇ ਪਸਮਾਵਾਂਗੇ ਹੁਣ, ਇਹਦੇ ਪਸਮਾਵਾਂਗੇ, ਲਿਆ ਅੰਦਰ।
ਲੈਬ ਚ ਚੋਦਾਂਗੇ।
ਹਾਂ ਹਾਂ, ਨਹੀਂ ਹੁਣੇ ਪਸਮਾ ਲਾਂਗੇ ਆਪਾਂ, ਕੋਈ ਚੱਕਰ ਨਹੀਂ। ਲਿਆ ਓਏ,
ਬੱਚਾ ਇਹਦਾ ਵੀ ਜਮੀ ਲਹਿਰਾ ਕੱਚੀ ਹੈ ਨਾ
ਆਹ ਦੇਖ ਯਾਰ, ਪਰਸੋਂ ਸ਼ਾਮ ਨੂੰ ਸੂਈ ਆ, ਉਹ ਕੰਮ ਨਹੀਂ।
ਕੱਟੀ।
ਆਹ ਪਿਓਰ ਕੱਟੀ ਆ, ਦੇ ਕੱਟੀਆਂ ਨੇ ਸਾਰੀਆਂ, ਬਸ ਉਹੀ ਗੱਲ ਆ, ਕੋਈ ਕਰਮਾਂ ਨਾਲ ਹੀ ਹੈ ਕੰਮ।
ਸੰਧੂ ਇਹ ਵੀ ਬਟਨ ਵਾਲੀ ਆ ਨਾ,
ਤੂੰ ਯਾਰ ਮਾਂ ਤੂੰ ਆਹ ਦੇਖੀ ਚਵਾਈ ਦੇਖੀ ਤੂੰ, ਦੇਖੀ
ਬਾਹਲਾ ਦੁੱਧ ਨਾ ਬਾਲਟੀ ਲਿਆਈ ਰਾਈ।
ਬਾ ਕੋਈ ਨਾ, ਇਹ ਮਾਰਦਾ ਤਾਰਾ।
ਵੱਡੀ ਬਹੁਤ ਹੈ ਇਹ ਵੀ ਵੀਰੇ ਹਨਾ ਯਾਰ।
ਅਸਲ ਹੈ, ਅਸਲ ਆਹ ਚੀਜ਼ ਨਹੀਂ ਯਾਰ, ਜੇ ਮੈਨੂੰ ਸਾਰਿਆਂ ਨਾਲੋਂ ਚੰਗੀ ਚੀਜ਼ ਨਾ ਇਹਦੇ ਆਹ ਥਣ ਚੰਗੇ ਲੱਗੇ ਤੇ ਇਹਦੇ ਜਿਹੜਾ ਪਿਛਲਾ ਗੋਲਾ ਰੰਗ ਰੰਗ ਬੰਨ ਸਾਰਾ ਦੇਖੀ।
ਰੰਗ
ਆਉਣ ਦੇ ਝੋਟੀ ਨੂੰ, ਤੂੰ ਆਪ ਕਹੇਂਗਾ ਆਪਾਂ ਦੁਬਾਰੇ ਪਸਮਾ ਕੇ ਫੇਰ ਤੋਰਾਂਗੇ ਇਹਨੂੰ। ਉਹੀ ਗੱਲ ਆ, ਪਹਿਲੀ ਝੋਟੀਆਂ ਫਸੀਆਂ ਫਿਰਦੀਆਂ ਹੁੰਦੀਆਂ ਹਨਾ, ਸਵਾਦ ਨਹੀਂ।
ਉਹ ਕੀ ਪਤਾ ਇੱਖੜ ਲੱਗੀਆਂ ਮਈਆਂ ਮੱਚੀ ਜਾਂਦੀਆਂ ਨੇ। ਹੁਣ ਆ ਮੈਂ ਔਖੀ ਹੋ ਰਹੀ ਆ, ਦੁੱਧ ਵਾਲੀ ਮੈਂ ਆ,
ਹਾਂ, ਉਹ ਉਹਦੀ ਰੋਕੀ ਹੋਈ ਆ ਚਵਾਈ, ਉਹਦੀ ਥੋੜਾ ਲੇਟ ਆਈ ਉਹ, ਨਹੀਂ ਆਪਾਂ ਉਹ ਵੀ
ਇਹਦੇ ਕਾਰਨ ਰਹਿ ਗਈ ਆ, ਲੇਟ ਵਾਲਾ ਹੋ ਗਿਆ।
ਨਹੀਂ, ਉਹ ਬੰਦਾ ਨਹੀਂ ਸੀ ਅੱਗੇ।
ਹੋਰ
ਯਾਰ ਹੁਣ 150 ਕਿਲੋਮੀਟਰ ਦੂਰ ਬਾਈ ਕਿਤੇ ਲਵੇ ਲਾਉਣੇ ਆ ਯਾਰ ਭਲਾ ਦੀ।
ਸੁਨੇਹਾ ਉੱਠ ਖੜਿਆ ਕਰ।
ਸੁਨੇਹਾ ਹੋਰ ਗਿਆ ਦਾ ਸੁਨੇਹਾ ਉੱਥੇ ਹਰਿਆਣਾ ਦੀ ਪੁਲਿਸ ਨਾਲ ਟੱਕਰ ਲਵਾਤੀ ਜਾਣ ਸਾਰੀ।
ਵਾਹ।
ਦੇਖੀ, ਆ ਦੇਖੀ, ਚੋਣ ਦੇਖੀ ਤੇ ਦੇਖੀ, ਸਵਾਦ ਹੁੰਦਾ ਸਵਾਦ ਇਹ।
ਇਹਦਾ ਬੋਲੇ ਚ ਕੱਲ ਕੁੱਲੇ ਖਾਲੀ ਕਰੀ ਹੋਣੀ।
ਕੱਲ ਅੱਜ ਸਵੇਰੇ ਜਮੀ ਖਾਲੀ ਕਰਤੀ।
10 ਕਿਲੋ ਤੋਂ ਸਟਾਰਟ ਹੋਊ।
ਹੂੰ ਹੂੰ ਤੋਰੀ ਮਾਮਲੇ ਨਹੀਂ, ਐਂ ਦਿਖਾ ਦੇ ਚੱਲ, ਕਾਹਨੂੰ ਵਾਰੀ ਵਾਰੀ ਉਹ ਕਰਦਾ। ਆਹ ਦੇਖ।
ਵਾਹ, ਕਿੰਨੀ ਨਿਖਰੀ ਆ ਕੱਟੀ ਯਾਰ, ਹਨਾ?
1,55,000 ਦੀ ਆ ਇਹ ਵੀ। ਆ ਦੇਖ, ਦੇਖ ਹੁਣ ਦਿਖਾ, ਇਹ ਵੀ 1,55,000 ਦੀ ਮਿਲੂਗੀ।
ਦੇਖ ਲਈ।
ਆ ਦੇਖੋ, ਐ ਸਿਰਾ ਸੱਟਾ ਜਿੱਦੇ ਭਰ ਕੀ ਉਹੀ ਗੱਲ ਆ, ਭਰ ਕੇ ਵੀਡੀਓ ਬਣਾ ਕੇ ਤਾਂ ਗੱਲਾਂ ਵੱਖਰੀਆਂ।
ਬਾਟਨ ਵਾਲੀ।
ਪਿੱਛੋਂ ਵੀ ਦਿਖਾ ਦੇ, ਦੇਖੀ ਬਾਈ। ਆਇਆ ਆਏ ਤੇ ਆਇਆ ਹੁਣ 20 ਕਿਲੋ ਵਾਲੀ ਤੇ ਸੌਂ ਖਾਣ ਵਾਲਾ ਕੰਮ ਆ ਮਿੱਤਰੋ।
ਥੱਪੜ ਨਾ ਮਾਰਿਆ ਕਰ, ਖੁਰਕ ਦਾ।
20 ਕਿਲੋ ਦੁੱਧ ਦੇਖੀ ਐਨ ਆਰਾਮ ਨਾਲ, ਠੰਡਾ ਜਿਹਾ ਦੁੱਧ, 18 ਦਾ ਕਿਧਰੇ ਗਿਆ ਨਹੀਂ ਬਾਬਰੇ। ਤੋਰੀਆਂ ਨੂੰ ਤੇ ਵੀ ਯਾਰ ਅਗਲੀ ਵੀ ਗਾੜੀ ਵੀ ਦਿਖਾਈ।
ਹੋਰ ਦਿਖਾਇਓ ਜੀ।
ਜੁਗਾੜੇ ਬਹੁਤ ਲੱਗਾ ਇਹਦਾ।
ਜਿੰਨੀਆਂ ਲੋਕਾਂ ਦੀਆਂ ਮਈਆਂ ਯਾਰ ਪਛਾੜੀ ਚ ਦੁੱਧ, ਉਹੀ ਗੱਲ ਆ ਉਹਨਾਂ ਦਾ ਦੀ ਗਾੜੀ ਚ ਆ। ਤੋਰ ਤੋਰ, ਜਿਵੇਂ ਉਹ ਡਾਇਲੋਗ ਵਾਲਾ ਮਸ਼ਹੂਰ ਹੋਇਆ ਹੋਇਆ ਵੀ 4.5 ਕਿਲੋ ਦੀ ਗਾਲ ਆ, ਇਹਦਾ ਉਹ ਕਹਿ ਸਕਦੇ ਆ ਆਪਾਂ 4.5 ਕਿਲੋ ਨੰਬਰ 3 ਕਿਲੋ ਦਾ ਯਾਰ ਨਾਰਮਲੀ ਗੱਲ ਆ, ਉਹ ਕਹੇ ਨੂੰ ਤਾਂ ਜੇ 5 ਕਿਲੋ ਕਹਦੇ ਹਨਾ, 3 ਕਿਲੋ ਅਗਾੜੀ ਗਾੜੀ ਦਾ ਦੁੱਧ ਹੈ ਇਹਦਾ। ਤੁਸੀਂ ਆਪ ਅੰਦਾਜ਼ੇ ਲਾ ਲਓ ਵੀ ਇਹ ਮੈਂ ਕਿੰਨਾ ਦੁੱਧ ਪਾਊਗੀ ਯਾਰ। ਇੰਨੀ ਡੰਗ ਤੇ ਇੰਨੀ ਉਹ ਥੋੜਾ ਜਿਹਾ ਹੁਣ ਅੱਜ ਥੋੜਾ ਜਿਹਾ ਦੋ ਆਹ ਟੱਪ ਗਏ 3-4 ਘੰਟੇ, ਸਵੇਰੇ ਚੋਈ ਨਹੀਂ ਹੋਈ ਜੇ ਆਪਾਂ ਗੱਲ ਕਰ ਲਈਏ।
ਇਹ ਜਿਵੇਂ ਮੰਡੀ 'ਚ ਏਕੜ ਉੱਕੜ ਲਾਉਂਦਾ ਸੰਧੂ, ਇਹ ਤਾਂ ਤੁਰਨੀ ਹੋਣੀ ਯਾਰ।
ਮੰਡੀ ਯਾਰ ਇਹੀ ਜਿਹੀਆਂ ਮਈਆਂ ਨੂੰ ਯਾਰ ਮੰਡੀ ਲੈ ਕੇ ਜਾਵਾਂਗੇ ਆਪਾਂ, ਦੇਖ ਮਚਾਉਣਾ ਯਾਰ। ਆਹ ਹਿੱਸਾ ਮਿਲਦਾ ਕਿਤੇ ਯਾਰ, ਆਹ ਚੀਜ਼ਾਂ ਮਿਲਦੀਆਂ ਯਾਰ। ਭੈ ਚੋਣ ਲੱਗਿਆ ਯਾਰ ਮੈਂ ਇਸ ਨੂੰ, ਲੈ ਲੈ ਚਲੋ ਇੰਦਰ।
ਬਾਹਲਾ ਜੁਗਾੜ ਲੱਗਾ ਹਨਾ। ਇਹ ਮੈਂ ਤਾਂ 5 ਲੱਖ ਮੰਗ ਲਿਆ ਜੇ ਮੰਗਣਾ ਤਾਂ।
ਐ ਉਹੀ ਗੱਲ ਆ, ਮੰਗ ਵੀ ਲੈਂਦੇ ਨੇ, ਮੰਗਣ ਨੂੰ ਕੀ ਕਿਸੇ ਨੇ ਸਰਪੰਚ ਨਾਲ ਰਾਏ ਕਰਨੀ ਹੈ। ਹੁਣ ਆਪਾਂ ਜੇ ਇਹਦਾ 10 ਲੱਖ ਮੰਗ ਲਈਏ, ਪਰ ਮੰਗਣਾ ਥੋੜੀ ਆ ਯਾਰ, ਮੰਗਣ ਨਾਲ ਤਾਂ ਉਹੀ ਗੱਲ ਆ, ਫਿਰ ਕਮੈਂਟਾਂ 'ਚ ਤੁਹਾਨੂੰ ਪਤਾ ਫਿਰ ਹਨਾ। ਜੇ ਕਮੈਂਟਾਂ 'ਚ ਐ ਨਾ ਕਿਹਾ ਵੀ ਯਾਰ ਸੰਧੂ ਰੇਟ ਠੀਕ ਤੇ ਤੇਰੇ, ਫਿਰ ਯਾਰ ਸਵਾਦ ਨਹੀਂ ਆਉਂਦਾ ਯਾਰ ਹਨਾ। ਆਪਾਂ ਤਾਂ ਸਵਾਦ ਲੈਣਾ, ਨਾਲੇ ਕੰਮ ਨਾਲੇ ਸਵਾਦ ਨਾਲੇ ਵਾਹ ਵਾਹ ਯਾਰ। ਉਹੀ ਗੱਲ ਆ, ਜੋ ਚਾਰ ਭਾਈ ਕਹਿਣ ਕਿਸੇ ਚੰਗੇ ਕੰਮ ਫੇਰ ਹੀ ਚੰਗਾ ਰਹੀਆਂ, ਆਪਦੇ ਮੂੰਹ ਤਾਂ ਕਿੰਨੀ ਮਰਜ਼ੀ ਵਡਿਆਈ ਕਰਦਾ ਹਨਾ। ਤੇ ਇਹ ਝੋਟੀ ਮਿੱਤਰੋ 16 ਕਿਲੋ ਦੁੱਧ ਹਾਜ਼ਰਾ ਤੇ ਸੂਈ ਮੰਨ ਲਓ ਵੀ ਹਫ਼ਤੇ ਦੀ ਹੋਣੀ, ਹਫ਼ਤੇ ਦੀ ਸੂਈ 16 ਕਿਲੋ ਤਿਆਰ ਆ, ਦੁੱਧ ਦੇ ਦੂਗੀ ਝੋਟੀ। ਜੇ ਕੋਈ ਚੰਗੀ ਚਰਾਈ ਕਰਾਉਂਦਾ ਪਾਉਂਦਾ 7-8 ਕਿਲੋ ਦਾਣਾ ਨਾ, 20 ਪਲੱਸ ਇਹਦਾ ਹੱਕ ਬਣਦਾ ਦੇਣ ਦਾ, ਕਿਉਂਕਿ ਮੈਂ ਇਹਦੀ ਥਣ ਦੀ ਸਾਈਜ਼, ਗੁੱਠਾਂ ਗਾਠਾਂ, ਗਾੜੀ ਪਿਛਾੜੀ ਤੇ ਆਹ ਚੀਜ਼ ਇਹਦੀ ਲੰਬਾਈ ਚੌੜਾਈ ਹੈ ਨਾ, ਇਹਨੇ ਦੁੱਧ 20 ਪਲੱਸੇ ਦੇ ਦੇਣਾ, ਬੰਦਾ ਲੈਣ ਵਾਲਾ ਚਾਹੀਦਾ ਯਾਰ ਹਨਾ। ਦੁੱਧ 20 ਪਲੱਸੇ ਦੇਊਗੀ। ਤੇ ਇਹਦੀ ਰੇਟ ਦੀ ਗੱਲ ਨਾ 3 ਲੱਖ ਮੰਗਦੇ ਆ, ਨਾ 2.5 ਮੰਗਦੇ ਆ, ਨਾ 2.40 ਮੰਗਦੇ ਆ, ਨਾ ਹੀ ਮੰਗਦੇ ਆ 30।
ਤੇ 2 ਲੱਖ ਨੂੰ ਵੀ ਛੱਡ ਦੇ ਪਰਾਂ ਯਾਰ ਅੱਜ, ਕਿਉਂ ਮੈਂਹ 2 ਲੱਖ ਦੀ ਆ, ਜੇ ਕਿਤੇ ਤਿਆਰ ਦੁੱਧ ਕਰਾ ਕੇ ਵੇਚਦੇ ਆ ਨਾ, ਇਹਦਾ 2 ਲੱਖ ਵੀ ਛੱਡ ਦੇ, 1,85,000 ਦੀ ਮੈਂਹ, ਐਨ ਖੁਸ਼ੀ ਖੁਸ਼ੀ ਰੱਸਾ ਪਾ ਦਾਂਗੇ।
ਪੈਰ ਚਕਾ ਦੇਣਾ ਯਾਰ।
ਦੇਖ, 1,85,000 ਦਾ ਐਨ ਖੁਸ਼ੀ ਖੁਸ਼ੀ ਅਗਲੇ ਨੂੰ ਕਹਿ ਦਾਂਗੇ ਵੀ ਲੈ ਜਾ ਬਾਈ, ਤੈਨੂੰ ਵਾਧਾ ਕਰੇ। ਚੀਜ਼ 2 ਲੱਖ ਤੋਂ ਬਾਹਰ ਦੀ ਆ। ਮੈਂ ਆਪ ਆਪਣੇ ਬੋਲ ਬੋਲ ਕੇ ਆਪ ਦੋ ਦੋ, ਸਵਾ ਸਵਾ, 2-2 ਲੱਖ ਦੀਆਂ ਇਦਾਂ ਦੀਆਂ ਮਈਆਂ ਵੇਚੀਆਂ ਨੇ। ਹੁਣ ਆਹ ਬ੍ਰਾਂਡ ਦੀ ਗੱਲ ਕਰ ਲਓ, ਇਹਦੀ ਮੈਂ ਤੁਹਾਨੂੰ ਇੱਕ ਘਾਟ ਦੱਸੂਗਾ, ਬਾਅਦ ਚ ਦੱਸੂਗਾ ਉਹ। ਜੇ ਹੁਣ ਗੱਲ ਕਰ ਲਈਏ ਨਾ, ਹੁਣ ਤਾਂ 1.25 ਲੱਖ, 35, 40 ਇੱਥੇ ਗੱਲ ਹੋਊਗੀ, ਪਰ ਜੇ ਇਹਦਾ ਪਿੱਛੋਂ ਜੇ ਆਪਾਂ ਤੁਹਾਨੂੰ ਰੇਟ ਕਰੂੰਗਾ ਨਾ ਮੈਂ, ਬਾਬਲੇ ਤੋਰੀ ਓਏ।
ਲੇਵਾ ਬੜਾ ਸੋਹਣਾ ਯਾਰ ਇਹਦਾ।
ਸਵੇਰ ਦੀ ਚਵਾਈ ਇਹਦੀ ਰੋਕੀ ਹੋਈ ਆ ਤੇ ਇਹਦੀਆਂ ਸਫਾਈਆਂ ਲੇਵੇ ਦੀਆਂ ਤੇ ਗੱਲਾਂ ਹੀ ਛੱਡ ਦੋ ਯਾਰ, ਹਨਾ। ਬਰੀਕ ਸਿੰਗ ਦੀ ਕੁਆਲਿਟੀ, ਪਿਓਰ ਦੂਸਰਾ ਸੂਆ, ਪਿਓਰ ਦੂਸਰਾ ਸੂਆ, ਹੁਣ ਵੀ ਦੁੱਧ 13 ਕਿਲੋ ਹਾਜ਼ਰ ਹੋਊਗਾ। ਰੇਟ ਬਸ ਰੇਟ ਨਹੀਂ ਮਿਲਦੇ ਯਾਰ ਇਦਾਂ ਦੇ। ਤੋਕੜ ਮਹੀਂ ਵੀ ਨਾ ਇਦਾਂ ਦੀ ਵੇਚਣ ਲੱਗ ਜਾ, ਤੋਕੜੇ ਲੱਖ ਦੀ ਵਿਕਦੀ ਆ, ਆਪਾਂ ਤੁਹਾਨੂੰ ਸੱਜਰ ਦੇ ਦਾਂਗੇ। ਮੈਲਾ ਲੱਗੀ ਹੋਈ ਆ, ਬਾਹਲੇ ਦਿਨਾਂ ਦਾ ਸੂਆ ਨਹੀਂ ਹੈਗਾ, 15-16 ਦਿਨਾਂ ਦਾ ਸੂਆ। ਤੇ ਜਦੋਂ ਤੁਰਦੀ ਆ ਨਾ, ਲਿਆ ਬਾਬਲੇ।
ਮੈਂ ਰੋਕ ਲਾ ਰੀ।
ਤੁਰਦੀ ਆ ਨਾ, ਉਹੀ ਗੱਲ ਆ, ਗੈਪ ਗੂਪ ਥਣਾਂ ਦੇ ਯਾਰ, ਉਹੀ ਗੱਲ ਆ, ਦੂਸਰਾ ਸੂਆ ਇਦਾਂ ਇਹ ਰੇਟ 'ਚ ਤਾਂ ਨਾ ਪਹਿਲਣ ਕੱਟੀ ਨਹੀਂ ਮਿਲਦੀ ਛੇਤੀ। ਲੈ ਚੱਲ, ਆਹ ਡਿਜ਼ਾਈਨ ਵਾਲੀ ਨਾ ਤੁਸੀਂ ਆਪ ਕਹੋਗੇ, ਲੈ ਚੱਲ ਬਾਈ। ਝੋਟੀ ਥੱਲੇ ਦੁੱਧ ਹੁਣ 13 ਕਿਲੋ ਆ। ਤੇ ਝੋਟੀ ਦੀ ਮਿੱਤਰੋ ਗੱਲ ਕਰ ਲਈਏ, ਬੱਚਾ ਡੈੱਡ ਹੋ ਗਿਆ, ਖਰੇਟ ਤੇ ਮਿਲਦੀ ਆ ਠੰਡੀ, ਤੇ ਖਰੇਟ ਤੇ ਬਣਾਇਆ ਹੋਇਆ। ਜੇ ਕੋਈ ਵੀਰ ਭਰਾ ਬੱਚੇ ਦਾ ਵਹਿਮ ਨਹੀਂ ਕਰਦਾ ਹਨਾ, ਖਰੇਟ ਤੇ ਮਾਰ ਦੇ ਕੈਮਰਾ। ਜੇ ਕਿਸੇ ਨੂੰ ਬੱਚੇ ਦਾ ਨਹੀਂ ਵਹਿਮ, ਝੋਟੀ ਹੈਗੀ ਆ ਸਵਾ ਦੀ, 30 ਦੀ, 35 ਦੀ, ਪਰ ਝੋਟੀ ਹੁਣ 1,10,000 ਦੀ ਦੇ ਦਾਂਗੇ, ਜੇ ਕੋਈ ਵੀਰ ਭਰਾ ਖਰੇਟ ਦਾ ਨਹੀਂ ਵਹਿਮ ਕਰਦਾ। ਆਪਣਾ 13 ਕਿਲੋ ਦੁੱਧ ਤਿਆਰੀ ਦਾ, 15-16 ਦਿਨਾਂ ਦਾ ਸੂਆ ਇਹਦਾ, ਦੂਸਰਾ ਸੂਆ ਪਿਓਰ। ਦੇਖੀ ਡਿਜ਼ਾਈਨ ਦੇਖੀ, ਸਾਰਾ ਸੂਆ ਚੋ ਕੇ ਯਾਰ ਤੋਕੜ ਵੇਚਣ ਲੱਗ ਜੋ, ਤੋਕੜ ਵੀ ਨਹੀਂ ਮਿਲਦੀ ਇੰਨੇ ਮੁੱਲ 'ਚ। ਹੁਣ ਇੱਕ ਆਹ ਕੱਟਾ ਦੇ ਦਾਂਗੇ ਆਪਾਂ, ਤੇ ਇਹ ਵੀ ਕੱਟਾ, ਪਹਿਲਾਂ ਦਾ ਕੱਟਾ ਆਪਣਾ ਵਿਕ ਗਿਆ। ਹਾਂ, ਇਹ ਦੋ ਦੰਦ ਕੱਟਾ ਹੋਰ ਆਇਆ ਇੱਕ। ਤੇ ਆਹ ਦੇਖਿਓ ਸਾਈਜ਼ ਦੇਖਿਓ, ਪਿਓਰ ਦੋ ਦੰਦ ਵਾਲੇ ਚੱਕਦੀ ਆ, ਦੋ ਦੰਦ ਵਾਲੇ ਚੱਕਦੀ ਆ ਦੁੱਗ ਦੇ। ਤੇ ਕੱਟੇ ਦਾ ਕੱਦ ਇੰਨਾ ਕੁ ਜ਼ਿਆਦਾ ਕੱਦ ਕਰਨਾ ਵੀ ਨਵ੍ਹਾਉਣਾ ਮੁਸ਼ਕਲ ਹੋ ਜਾ ਕਰੂ, ਐ ਕੱਛਾਂ 'ਚ ਪਾਣੀ ਆਊਗਾ, ਇੰਨਾ ਕੱਦ ਆ, ਇੰਨਾ ਖਾਣ ਪੀਣ ਦਾ ਖੁੱਲਾ। ਕੱਟਾ ਦੇ ਦਾਂਗੇ ਐ, ਕੋਈ ਵੀਰ ਭਰਾ ਪਾਲਣ ਵਾਲਾ ਲੈਂਦਾ ਨਾ ਤਾਂ ਕੀ ਆ ਯਾਰ, ਉਹੀ ਗੱਲ ਆ, ਨਸਲੀ ਚੀਜ਼ਾਂ ਨੇ, ਨਸਲੀ।
ਨਸਲੀ ਚੀਜ਼ਾਂ ਨੇ ਨਸਲੀ। ਆਹ ਦੇਖੀ ਸਾਊ ਯਾਰ ਨਾ, ਮੇਨ ਗੱਲ ਦਾ ਠੰਡਾ ਵਾਲਾ ਨਹੀਂ ਪਸ਼ੂ ਆਪਾਂ ਕਹਿ ਦਿੰਦੇ ਆ ਵੀ ਚੀਜ਼ ਆ ਯਾਰ ਐਨ ਬ੍ਰਾਂਡ ਆ। ਆਹ ਦੇਖੋ, ਕੱਦ ਤਾਂ ਹੁਣੀ ਮੇਰੇ ਜਿੱਡਾ ਦਾ ਹੋਇਆ ਖੜਿਆ ਹੁਣੀ, ਪਰ ਚੀਜ਼ ਤਕੜੀ ਬਣੂਗਾ। ਕੱਟਾ ਦੇ ਦਾਂਗੇ 85,000 ਦਾ ਕੁੱਲ। ਕੱਟਾ ਦਾ ਇੱਕ 5 10 ਹੈਗਾ ਹੈਗਾ ਯਾਰ, 85,000 ਦਾ ਦੇ ਦਾਂਗੇ, ਪਰ ਦੇਵਾਂਗੇ ਕਿਸੇ ਸ਼ੌਂਕ ਜਾਂ ਕਿਸੇ ਬੰਦੇ ਨੇ ਡੈਰੀ ਡੂਰੀ ਚ ਪਾਲਣ ਵਾਸਤੇ ਲੈਣਾ ਨਾ, ਉਹਨੂੰ ਦੇ ਦਾਂਗੇ। ਸ਼ਾਂਤ ਬਹੁਤ ਹੈ ਯਾਰ, ਬੰਨ ਅੰਦਰ। ਹੁਣ ਇੱਕ ਬ੍ਰਾਂਡ ਹੋਰ ਦਿਖਾਉਣਾ ਯਾਰ, ਆਹ ਦੇਖੋ,
ਖੋਲ ਲਾ।
ਦੇਖਿਓ ਆਹ ਚੀਜ਼ ਓਏ। ਇਹ ਵੀ ਯਾਰ ਪਤਾ ਕੀ ਚੀਜ਼ ਆ, ਆਪਾਂ ਤਾਂ ਕਾਹਨੂੰ ਰੇੜੀ ਰੂੜੀ ਜੋੜਦੇ ਆ ਹਨਾ, ਤੇ ਜੇ ਗੱਲ ਕਰ ਲਈਏ ਵੀ ਚੰਗਾ ਲੱਗਿਆ ਯਾਰ ਕਿਸੇ ਮਿੱਤਰ ਦੇ ਹਨਾ, ਉੱਥੇ ਖੜਿਆ ਯਾਰ ਮੈਂ ਲੈ ਲੈਂਦੇ ਉਹ। ਦੇਖੀ ਜੇ ਕਿਤੇ ਯਾਰ ਸਵੇਰੀ ਸਵੇਰੀ ਬੰਦੇ ਘੋੜੀਆਂ ਵੀ ਰੱਖਦੀ ਆ ਯਾਰ ਹਨਾ, ਜੇ ਆਹ ਚੀਜ਼ ਕਿਸੇ ਦੇ ਖੜੀ ਹੋਵੇ ਹਨਾ ਯਾਰ, ਅਗਲਾ ਪੁੱਛੂ ਨਹੀਂ ਯਾਰ। ਜੇ ਇਹ ਚੀਜ਼ਾਂ ਲੋਪ ਹੋ ਗਈਆਂ ਯਾਰ ਹਨਾ। ਖੀਰਾ ਹੈ ਨਾ ਦੰਦਾਂ ਤੋਂ ਅਜੇ, ਖੀਰਾ ਹਜੇ ਦੰਦਾਂ ਤੋਂ, ਤੇ ਇਹ ਚੀਜ਼ਾਂ ਵੀ ਯਾਰ ਹਨਾ ਅੱਗੇ ਕਿੰਨਾ ਜੇ ਟੋਲਣ ਲੱਗ ਜਾਂਦੇ।
ਮੂੰਹ ਪੱਟ ਦੇ।
ਦੇਖੇ ਆ ਦੇਖੀ ਬਾਈ, ਹਲੇ ਤਾਂ ਦੁੱਧ ਦੇ ਦੰਦ ਆ ਓਏ। ਦੇਖੀ ਆ ਦੇਖੋ ਖੀਰਾ ਓਏ ਹਜੇ।
18 ਕੁ ਮਹੀਨੇ ਨੇ।
ਤੇ ਯਾਰ ਉਹੀ ਗੱਲ ਆ ਹਨਾ ਵੀ ਇਹੋ ਜਿਹਾ ਬ੍ਰਾਂਡ ਦਾ ਯਾਰ ਉਹੀ ਖੜਿਆ ਹੋਵੇ ਕਿਤੇ। ਉਹੀ ਗੱਲ ਆ, ਜਿਹੜੇ ਬੰਦੇ ਸ਼ੌਂਕੀ ਆ ਨਾ ਜਾਨਵਰਾਂ ਦੇ, ਆਹ ਚੀਜ਼ ਤਾਂ ਯਾਰ ਜ਼ਰੂਰ ਆ ਨਾ।
ਤੋੜ ਦੇ ਦੇ, ਪੈਰ ਦਿਖਾ ਦੇਣੇ।
ਪੈਰਾਂ ਪੂਰਾਂ ਦਾ ਕਿੰਨਾ ਚੰਗਾ ਹੈ ਨਾ ਓਏ। ਰੀਲ ਬਣਾਈ ਇਹਦੇ ਨਾਲ ਗਾਣਾ ਲਾ ਕੇ ਪਾਵਾਂਗੇ ਓਏ, ਇਹਦੇ ਨਾਲ ਗਾਣਾ ਲਾ ਕੇ।
ਮੋੜ ਲੈ। ਪਿੱਛੇ ਲੱਗ ਕੇ ਮੂਹਰੇ ਜਾਣ ਦੇ ਨਾ, ਪਿੱਛੇ ਲੱਗ ਕੇ ਟਿਚਕਾਰੀ ਮਾਰੇ, ਭੱਜਦਾ ਦੇਖੀ।
ਹਾਂ, ਹਟ ਹਟ ਆ ਹਟ। ਇਹਦੇ ਕਿੰਨੇ ਪੈਸੇ ਲਈਏ ਯਾਰ? ਇਹ ਵੀ ਕਿਸੇ ਸ਼ੌਕੀਆ ਬੰਦੇ ਨੇ ਲੈਣਾ ਯਾਰ, ਕਿੰਨੇ ਪੈਸੇ ਜਮੀ ਜਾਇਜ਼ ਦੇ ਕਰ ਦਿੰਦੇ ਆ ਕੰਮ। ਕਿੰਨੇ ਕੁ ਬਾਬਲੇ
ਦੇ ਦੋ ਕੋਈ ਪਾਲਣ ਵਾਲਾ, ਕੋਈ ਸ਼ੌਂਕ ਨਾਲ, ਜੇ ਭਜਾਉਣ ਭਜੂਣ ਵਾਲਾ ਲੈ ਜੇ ਉਹ ਬੜਾ ਵਧੀਆ ਭੱਜਦਾ ਬਹੁਤ ਆ ਰੇੜੀ 'ਚ।
ਇਹ ਉਹ ਕਿਸੇ ਨੇ ਖੜਾਉਣ ਵਾਸਤੇ ਲੈਣਾ ਹੋਵੇ ਕਿੰਨੇ ਕੁ,
ਹਾਂ, ਸੁੰਦਰ ਦੇਖ ਲੈ ਕਿੰਨਾ ਹਨਾ।
ਕਿੰਨੇ ਦਾ ਦੇ ਦਈਏ?
ਦੇਖ ਕੇ ਦੇ ਦੇ ਜੇ ਕੋਈ ਮਿੱਤਰ ਲਊ,
ਕਿੰਨੇ ਦਾ ਫੇਰ ਵੀ ਆਪਾਂ ਵੀਡੀਓ 'ਚ ਦੱਸ ਦਾਂਗੇ ਰੇਟ।
ਦੇਖ ਕੇ ਦੇ ਦੋ।
30,000 ਦਾ ਦੇ ਦਈਏ।
ਹਾਂ, ਇਹਦਾ ਮੁੱਲ ਕੋਈ ਨਹੀਂ ਹੈਗਾ ਸੰਧੂ ਬੱਚੇ ਦਾ।
ਹਾਂ
ਪੈਰ ਪੂਰ ਦੇਖੀ ਕਿੰਨੇ ਸਿੰਦੇ ਆ। ਰੇੜੀ 'ਚ ਦੇਖ ਲਾ, ਉਹਨੇ ਜੋੜ ਕੇ ਦਿਖਾ ਦੀ ਆਪਾਂ ਨੂੰ ਬਾਂਗਰੂ ਨੇ।
ਹਾਂ, ਉਹ ਵੀਡੀਓ ਦਿਖਾਵਾਂਗੇ ਆਪਾਂ, ਜਿਹੜਾ ਇਹ ਰੇੜੀ 'ਚ ਚੱਲਦਾ ਨਾ, ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਯਾਰ।
ਹਾਂ ਹਾਂ ਹਾਂ,
ਬਾਹਲੀ ਤਕੜੀ ਆਈਟਮ ਆ, ਬਾਹਲੀ ਤਕੜੀ ਆਈਟਮ ਆ, ਨਹੀਂ ਮਿਲਦਾ ਯਾਰ ਏਦਾਂ ਦਾ। ਜਿਹੜੇ ਨੂੰ ਪਰਖ ਆ ਹੀਰੇ ਦੀ ਪਰਖ ਜੋਰੀ ਨਹੀਂ ਹੁੰਦੀ ਆ ਕਹਿੰਦੇ।
ਉਹ ਸੀਲ ਵੀ ਬਹੁਤ ਆ ਹਨਾ।
ਜਿਹੜੇ ਨੂੰ ਇਹਨਾਂ ਚੀਜ਼ਾਂ ਦੀ ਪਰਖ ਆ ਨਾ, ਤੁਸੀਂ ਉਹਦੇ ਇਹ ਲੈ ਲੈਣਾ। ਲੈ ਬੰਨ ਬਈ ਮੈਂ ਮੁੰਡਿਆ, ਦੇਖੀ ਬੰਨ ਦੇ।
ਕਿਤੇ ਨਹੀਂ ਜਾਂਦਾ, ਪੁਚਕਾਰ ਲਾ।
ਲੈ ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਜੀ ਯਾਰ ਐਨ ਪੂਰਾ ਜ਼ੋਰ ਲਾ ਕੇ ਜਾਨਵਰ ਇਕੱਠੇ ਕਰੇ ਤੇਗੇ, ਤੁਹਾਨੂੰ ਪਸੰਦ ਵੀ ਜ਼ਰੂਰ ਆਏ ਹੋਣੇ ਹਨਾ। ਬਾਕੀ ਇਹਨਾਂ ਦੀ ਸਿਫਤ 'ਚ ਯਾਰ ਦੋ ਦੋ ਚਾਰ ਚਾਰ ਕਮੈਂਟ ਜ਼ਰੂਰ ਕਰਿਓ, ਹਨਾ।
ਡੱਕਰ ਦੇ ਇੱਧਰ ਨੂੰ।
ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਿਆ ਤਾਂ ਕੋਈ ਵੀ ਭਰਾ ਆਪਣੇ ਤੋਂ ਪਸ਼ੂ ਖਰੀਦਣਾ ਚਾਹੁੰਦਾ ਹੋਇਆ, ਬੇਝਿਜਕ ਫੋਨ ਕਰਕੇ ਇੱਥੇ ਆ ਜਿਓ, ਐਨ ਤਸੱਲੀ ਬਖਸ਼।
ਆਨਲਾਈਨ।
ਆਨਲਾਈਨ ਕੋਈ ਚੱਕਰ ਨਹੀਂ, ਸਾਰੀਆਂ ਗਾਰੰਟੀਆਂ, ਧੁਰ ਤੋਂ ਥਣਾਂ ਦੀ, ਬੋਝ ਭਾਰ ਦੀ ਤੁਹਾਡੇ ਭਰਾ ਦੀ ਗਾਰੰਟੀ ਹੋ, ਕਿਉਂਕਿ ਪੱਕਾ ਕੰਮ ਆ ਆਪਣਾ, ਪੱਕਾ ਅੱਡਾ। ਉਹ ਕੰਮ ਨਹੀਂ ਹੈਗਾ ਵੀ ਪੈਸੇ ਪਵਾ ਕੇ ਅਗਲੇ ਨੂੰ ਮੈਂਹ ਨਹੀਂ ਭੇਜਾਂਗੇ ਜਾਂ ਹੜੱਪ ਕਰ ਜਾਂਗੇ।
ਫੋਨ ਨਹੀਂ ਚੱਕਾਂਗੇ।
ਕੋਈ ਚੱਕਰ ਨਹੀਂ ਯਾਰ, ਖੁੱਲੇ ਕੰਮ ਨੇ, ਖੁੱਲੀਆਂ ਚੀਜ਼ਾਂ, ਐਟਮਾਂ ਮਿਲਣਗੀਆਂ, ਐਟਮਾਂ। ਅੱਗੇ ਤੋਂ ਵੀ ਜੁੜੇ ਰਹੋ ਸਾਡੇ ਨਾਲ, ਕਦੇ ਮਹੀਨੇ ਨੂੰ, 2 ਮਹੀਨਿਆਂ ਨੂੰ, ਜਦੋਂ ਵੀ ਮੈਂਹ ਲੈਣੀ, ਆਪਣਾ ਚੈਨਲ ਦੇਖਦੇ ਰਿਹਾ ਕਰੋ। ਤੁਹਾਡੀ ਉਹੀ ਗੱਲ ਆ, ਹਾਜ਼ਰ ਆ ਤੁਹਾਡੇ ਅੱਧੇ ਬੋਲ ਹੈ ਨਾ, ਜਿੱਦਾਂ ਦੀ ਕਹੋਗੇ ਉਦਾਂ ਦੀ ਹਾਜ਼ਰ ਕਰ ਦਾਂਗੇ, ਜਿੱਦਾਂ ਦੀ ਕੁਆਲਿਟੀ ਕਹੋਗੇ ਉਦਾਂ ਦੀ ਲੈ ਕੇ ਦੇ ਦਾਂਗੇ। ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।
ਤੋਰ ਦੇ ਮਾੜਾ ਜਿਹਾ, ਇਹਦੀ ਬਣਾ ਦਈਏ।
ਬੰਦ।